ਬਾਪੂ ਜੀ ਜੋ ਤੁਹਾਡੇ ਨਾਲ ਸਾਈਬਰ ਠੱਗੀ ਹੋਈ ਆ ਕੀ ਮਾਮਲਾ ਹੈ ਕਿਸ ਤਰ੍ਹਾਂ ਤੁਹਾਡੇ ਤੋਂ ਪੈਸੇ ਠੱਗੇ?
ਉਹ 13 ਤਰੀਕ ਤੋਂ ਲੈ ਕੇ 26 ਤੱਕ ਮਤਲਬ ਮੇਰਾ ਖਿਆਲ 15 ਦਿਨਾਂ ਮਤਲਬ ਲੱਗੇ ਰਹੇ ਹੈ ਫੋਨ ਤੇ ਵੀ ਵੀਡੀਓ ਕਾਲ ਕਰ ਲਈ ਤੇ ਜਾਂ ਊਂ ਫੋਨ ਕਰ ਲਿਆ।
ਹਾਂਜੀ। ਹੂੰ ਹੂੰ।
ਇੱਕ ਸੁਨੀਤਾ ਕੁਮਾਰੀ ਹੈ ਕਿ ਮੈਂ ਇਨਕੁਆਇਰੀ ਅਫਸਰ ਹਾਂ ਆਈਓ ਵੀ ਤੁਹਾਡੇ ਤੇ ਪਰਚਾ ਦਰਜ ਹੋਇਆ ਹੈ। ਮਤਲਬ ਸਾਈਬਰ ਆ ਦੂਜਾ ਅਹ ਤੁਹਾਡੇ ਨਾਂ ਤੇ ਮਤਲਬ ਮਨੀ ਲੈਂਡਰ ਮਨੀ ਕੀ ਹੁੰਦਾ ਉਹ?
ਅੱਛਾ ਜੀ। ਮਨੀ ਲਾਂਡਰਿੰਗ।
ਹਾਂ ਮਨੀ ਲਾਂਡਰ 6 ਕਰੋੜ 80 ਲੱਖ ਰੁਪਈਆ ਤੁਹਾਡੇ ਖਾਤੇ 'ਚ ਆਇਆ ਤੇ ਉਹ ਤੁਸੀਂ ਮਤਲਬ ਦੇਤਾ ਨਰੇਸ਼ ਕੁਮਾਰ ਗੋਇਲ ਨੂੰ।
ਠੀਕ ਹੈ ਜੀ। ਠੀਕ ਹੈ।
ਉਹ ਵੀ ਕੋਈ ਠੱਗੀ ਹੈ। ਮੈਂ ਅਸੀਂ ਤੁਹਾਡੀ ਅਗਵਾਈ ਰੱਖੀ ਹੈ।
ਹੂੰ। ਹੂੰ
ਉਹ ਅਗਵਾਈ ਦੇ ਚੱਕਰ 'ਚ ਹੀ ਬਸ ਫਿਰ ਪੁੱਛੀ ਗਏ। ਮੈਂ ਕਿਹਾ ਵੀ ਮੇਰੀਆਂ ਵੀ ਅਗਵਾਈਆਂ ਰੱਖਣੀਆਂ ਤਾਂ ਰੱਖ ਲਓ ਭਾਈ।
ਹੂੰ ਹੂੰ।
ਅਸੀਂ ਤਾਂ ਡਰਦੇ ਨਹੀਂ।
ਹੂੰ।
ਠੀਕ ਹੈ ਕਿ ਨਹੀਂ? ਮੁੜ ਕੇ ਫਿਰ ਉਹ ਗੱਲਾਂ ਦੇ ਵਿੱਚ ਕਦੇ ਸੁਪਰੀਮ ਕੋਰਟ ਦਾ ਆਰਡਰ ਵਿਖਾਉਣ, ਜੱਜ ਬੈਠਾ, ਕਦੇ ਈਡੀ ਦਾ, ਕਦੇ ਸੀਬੀਆਈ ਦਾ, ਕਦੇ ਹੋਰ ਕੋਈ ਪਤਾ ਨਹੀਂ ਕੀ ਕੁਛ ਕਰਦੇ ਰਹੇ। ਹੂੰ।
ਫਿਰ ਤੁਹਾਨੂੰ ਪੈਸੇ ਕਿਉਂ ਦੇਣੇ ਪਏ ਜੀ ਇਹਨਾਂ ਨੂੰ?
ਉਹ ਫਿਰ ਮਤਲਬ ਉਹਨਾਂ ਨੇ ਤੁਹਾਡੀ ਡਿਜੀਟਲ ਅਰੈਸਟ ਕੀਤੀ ਅਸੀਂ।
ਅੱਛਾ ਜੀ।
ਮਤਲਬ ਨਾ ਉਹਨਾਂ ਨੇ ਮੈਨੂੰ ਜਾਣ ਦਿੱਤਾ, ਮੈਂ ਇਕੱਲਾ ਸੀ ਘਰੇ ਉਦੋਂ।
ਠੀਕ ਹੈ ਜੀ।
ਮੈਡਮ ਗਈ ਸੀ ਯੂਪੀ ਚ।
ਅੱਛਾ ਅੱਛਾ।
ਉਹਦੇ ਪੇਕੇ ਉੱਥੇ ਰਹਿੰਦੇ ਆ ਨਗਾਸੂ
ਹੂੰ ਹੂੰ। ਤੇ ਤੁਹਾਡੇ ਤੋਂ ਫਿਰ ਪੇਮੈਂਟ ਕਿਸ ਤਰ੍ਹਾਂ ਲਈ ਹੈ? ਔਨਲਾਈਨ ਗਈ ਹੈ ਜੀ, ਬੈਂਕ ਖਾਤੇ ਰਾਹੀਂ?
ਬੈਂਕ ਰਹੀ
ਤੇ ਪੁਲਿਸ ਵੱਲੋਂ ਕੇਸ ਦਰਜ ਹੋਇਆ ਇਸ ਮਾਮਲੇ ਨੂੰ ਲੈ ਕੇ?
ਹੋਇਆ ਜੀ।
ਕੀ ਕਹਿੰਦੀ ਹੈ ਪੁਲਿਸ ਹੁਣ?
ਪੁਲਿਸ ਵੇਖੋ ਉਹਨਾਂ ਨੇ ਕੁਛ ਸ਼ੁਰੂ ਤਾਂ ਕਰ ਲਿਆ ਵਾਪਸ ਕਰਾਉਣੇ ਗਾਂ ਪਤਾ ਨਹੀਂ ਹੁਣ ਕਦੋਂ ਕੋਈ ਪਰ ਆਇਆ ਜੀ।
ਅੱਛਾ ਕੁਝ ਪੈਸਾ ਵਾਪਸ ਆਇਆ ਤੁਹਾਨੂੰ ਜੀ?
ਕਿੰਨੇ ਟਾਈਮ ਸੀ ਅਹ, ਜਦੋਂ ਜੀ ਤੁਹਾਡੇ ਨਾਲ ਠੱਗੀ ਵੱਜੀ ਹੈ?
ਇਹ 13 ਸੱਤ ਦੀ ਲੈ ਲਓ 15 ਸੱਤ ਦੇ ਦਰਮਿਆਨ।
ਕਿੰਨੇ ਪੈਸੇ ਸੀ ਜੀ ਅਮਾਉਂਟ?
17 ਲੱਖ।
ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਕਿਵੇਂ ਪਤਾ ਲੱਗਿਆ ਜੇ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ?
ਇਹ ਜਦੋਂ ਉਹ ਫੋਨ ਚੱਕਣੋਂ ਹਟ ਗਈ, ਫਿਰ ਮੈਂ ਗੱਲ ਕੀਤੀ 10 12 ਦਿਨਾਂ ਬਾਅਦ, ਫਿਰ ਉਹ ਐਪਲੀਕੇਸ਼ਨ ਦਿੱਤੀ ਡੀ ਐਸਐਸਪੀ ਨੂੰ ਫਰੀਦਕੋਟ, ਉਹਨਾਂ ਨੇ ਸਾਈਬਰ ਕ੍ਰਾਈਮ ਨੂੰ ਭੇਜਤੀ।
ਹੂੰ। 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 ਕਿੰਨੇ ਪੈਸੇ ਰਿਕਵਰ ਹੋ ਗਏ ਤੁਹਾਡੇ ਜੀ?
ਅਹ ਹਲੇ ਤਾਂ 50000 ਹੀ ਹੋਇਆ ਜੱਜ ਦੇ ਆਰਡਰ ਨਾਲ, ਬਾਕੀ ਹੋਰ ਵੇਖੋ ਕਿੱਦੇ ਆਉਂਦੇ ਉੱਥੋਂ ਪਤਾ ਲੱਗੂ।
ਕਾਰਵਾਈ ਦੌਰਾਨ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਿੱਥੋਂ ਦੇ ਬੰਦੇ ਆ ਤੇ ਕਿੰਨੇ ਬੰਦੇ ਆ?
ਉਹ ਤਾਂ ਹੁਣ ਜਦੋਂ ਤੁਸੀਂ ਕਰੋਗੇ ਉਸ ਨੰਬਰ ਤੇ ਮਤਲਬ ਤੁਹਾਨੂੰ ਪਤਾ ਲੱਗ ਜੂ ਬੰਦਾ ਕਿੱਥੋਂ ਦਾ।
ਅੱਛਾ ਅੱਛਾ।
ਜੀ।
ਤੁਹਾਡੇ ਕੋਲੇ ਹੋਣੇ ਆ ਸਾਧਨ।
ਜੀ।
ਉਹ ਇੱਕ ਤਾਂ ਸੰਗਰੂਰ ਦਾ ਬੰਦਾ ਤੇ ਇੱਕ ਮਤਲਬ ਨਾ ਬੰਗਲੌਰ ਦਾ, ਤੇ ਇੱਕ ਹੈਗਾ ਮਤਲਬ ਕੀ ਨਾਂ ਇਹਦਾ ਮੋਗੇ ਦਾ ਹਰਮਨਪ੍ਰੀਤ ਸਿੰਘ।
ਅੱਛਾ ਜੀ। ਜਿਨ੍ਹਾਂ ਨੇ ਤੁਹਾਡੇ ਤੋਂ ਪੈਸੇ ਠੱਗੇ ਆ।
ਹਾਂਜੀ,
ਕਿੰਨਾ ਟਾਈਮ ਤੁਹਾਡੀ ਗੱਲਬਾਤ ਚੱਲਦੀ ਰਹੀ ਉਹਨਾਂ ਨਾਲ?
ਦਸ ਪੰਦਰਾਂ ਦਿਨ ਲੱਗੇ ਰਹੇ ਆ।
ਹੂੰ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਹੁਣ ਇਹ ਸਾਈਬਰ ਠੱਗੀਆਂ ਵੱਧ ਰਹੀਆਂ ਤੁਸੀਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਤਾਂ ਮੈਂ ਬੇਨਤੀ ਕਰਦਾ ਵੀ ਬਾਜੋ ਬਚੀਦਾ ਤਾਂ ਠੱਗਾਂ ਤੋਂ, ਆਪਦਾ ਸੁਚੇਤ ਰਹੋ, 1930 ਤੇ ਤੁਰੰਤ ਫੋਨ ਕਰੋ।
ਕੱਟ।
ਠੀਕ।